ਗੁਰੂ ਨਾਨਕ ਪਾਤਸ਼ਾਹ ਜੀ ਤੇਰੀ ਕਿਰਪਾ ਸਦਕਾ, ਗੁਰੂ ਨਾਨਕ ਪਾਤਸ਼ਾਹ ਜੀ ਤੇਰੀ ਕਿਰਪਾ ਸਦਕਾ, ਤੇਰੀ ਓਟ ਲੈ ਕੇ ਮੈਂ ਕਲਮ ਚਲਾਉਂਦੀ ਹਾਂ, ਤੇਰੀ ਓਟ ਲੈ ਕੇ ਮੈਂ ਕਲਮ ਚਲਾਉਂਦੀ ਹਾਂ। ਸ਼ੇਰਾਂ 'ਚ ਦਿਲ ਦੇ ਜਜ਼ਬੇ ਭਰ ਕੇ, ਸ਼ੇਰਾਂ ਵਿੱਚ ਦਿਲ ਦੇ ਜਜ਼ਬੇ ਭਰ ਕੇ, ਤੇਰੇ ਦਰ 'ਤੇ ਕਵਿਤਾ ਦੀ ਮਾਲਾ ਚੜਾਉਂਦੀ ਹਾਂ। ਕਿ ਨਜ਼ਰ ਮਿਹਰ ਦੀ ਤੂੰ ਕਰੀ ਦਾਤਿਆਂ, ਨਜ਼ਰ ਮਿਹਰ ਦੀ ਤੂੰ ਕਰੀ ਦਾਤਿਆਂ, ਆਖਰੀ ਸਾਹਾਂ ਤੱਕ ਤੇਰੇ ਗੀਤ ਮੈਂ ਗਾਉਣਾ ਚਾਹੁੰਦੀ ਹਾਂ, ਆਖਰੀ ਸਾਹਾਂ ਤੱਕ ਤੇਰੇ ਗੀਤ ਮੈਂ ਗਾਉਣਾ ਚਾਹੁੰਦੀ ਹਾਂ। ਸੋ ਆਓ ਸਾਧ ਸੰਗਤ ਜੀ, ਗੀਤ ਮੇਰੇ ਨਾਲ ਨਾਲ ਤੁਸੀਂ ਨਾਲ ਬੋਲਣਾ ਹੈ। ਰਹਿਮਤ ਦੇ ਨਾਲ ਝੋਲੀ, ਰਹਿਮਤ ਦੇ ਨਾਲ ਝੋਲੀ, ਨਾਨਕ ਮੇਰੀ ਭਰੇਗਾ। ਦੁਨੀਆ ਤੇ ਮਿਹਰ ਕੀਤੀ ਮੇਰੇ ਤੇ ਵੀ ਕਰੇਗਾ। ਰਹਿਮਤ ਦੇ ਨਾਲ ਝੋਲੀ। ਸੁਣਿਆ ਉਹ ਸੋਚਦਾ ਨਹੀਂ ਮਿਹਰਾਂ ਲੁਟਾਣ ਲੱਗਾ, ਕਰਦਾ ਹੈ ਤੇਰਾ ਤੇਰਾ ਝੋਲੀ ਚ ਪਾਉਣ ਲੱਗਾ, ਕਰਦਾ ਹੈ ਤੇਰਾ ਤੇਰਾ ਝੋਲੀ ਚ ਪਾਉਣ ਲੱਗਾ। ਮੇਰੀ ਵੀ ਖਾਲੀ ਝੋਲੀ, ਮੇਰੀ ਵੀ ਖਾਲੀ ਝੋਲੀ, ਨਾਨਕ ਇਹਨੂੰ ਭਰੇਗਾ। ਦੁਨੀਆ ਤੇ ਮਿਹਰ ਕੀਤੀ ਮੇਰੇ ਤੇ ਵੀ ਕਰੇਗਾ। ਸੁਣਿਆ ਹੈ ਉਸ ਸ਼ੀਸ਼ਾ ਚੋਂ ਜ਼ਹਿਰ ਖੋਲਿਆ ਸੀ, ਸੁਣਿਆ ਹੈ ਕੋਦਰੇ ਚੋਂ ਉਸ ਦੁੱਧ ਚੋ ਲਿਆ ਸੀ। ਜੋ ਆਇਆ ਤੇਰੇ ਦਰ ਤੇ, ਜੋ ਆਇਆ ਤੇਰੇ ਦਰ ਤੇ, ਉਹ ਫਿਰ ਨਹੀਂ ਹਰੇਗਾ। ਦੁਨੀਆ ਤੇ ਮਿਹਰ ਕੀਤੀ ਮੇਰੇ ਤੇ ਵੀ ਕਰੇਗਾ। ਸੁਣਿਆ ਹੈ ਉਹਦੇ ਨੈਣਾਂ 'ਚ ਨੂਰ ਵਸਦਾ ਹੈ, ਸੁਣਿਆ ਹੈ ਉਹਦੇ ਬੁੱਲਾਂ 'ਚ ਰੱਬ ਹੱਸਦਾ ਹੈ, ਸੁਣਿਆ ਹੈ ਉਹਦੇ ਬੁੱਲਾਂ 'ਚ ਰੱਬ ਹੱਸਦਾ ਹੈ। ਫੱਕਰ ਦੇ ਵਾਂਗ ਰਹਿੰਦਾ। ਗੁਰੂ ਨਾਨਕ ਪਾਤਸ਼ਾਹ ਜੀ ਦੀ ਜਦੋਂ ਤੁਸੀਂ ਸਾਖੀਆਂ ਸੁਣੋਗੇ ਨਾ ਸੰਗਤ ਜੀ, ਕਿ ਫੱਕਰ ਦੇ ਵਾਂਗ ਰਹਿੰਦਾ, ਵੰਡਦਾ ਹੈ ਬਾਦਸ਼ਾਹੀਆਂ, ਜੇ ਲੰਘ ਜਾਵੇ ਕੋਲੋਂ ਝੁਕ ਜਾਣ ਸ਼ਹਿਨਸ਼ਾਹੀਆਂ, ਜੇ ਲੰਘ ਜਾਵੇ ਕੋਲੋਂ ਝੁਕ ਜਾਣ ਸ਼ਹਿਨਸ਼ਾਹੀਆਂ।
ਪੰਡਤ ਨੇ ਪੁੱਛਿਆ ਏ ਇਹ ਸੰਤ ਕਿੰਜ ਦਾ ਹੈ, ਚੜ੍ਹਦੇ ਨੂੰ ਸਿੰਜਦਾ ਨਹੀਂ, ਲਹਿੰਦੇ ਨੂੰ ਸਿੰਜਦਾ ਹੈ। ਮੁੱਲਾ ਕਿਹਾ ਏ ਮੱਕੇ ਵੱਲ ਪੈਰ ਕਰ ਰਿਹਾ ਹੈ, ਇਹ ਜ਼ੁਲਮ ਕਰ ਰਿਹਾ ਹੈ, ਇਹ ਕਹਿਰ ਕਰ ਰਿਹਾ ਹੈ, ਇਹ ਜ਼ੁਲਮ ਕਰ ਰਿਹਾ ਹੈ, ਇਹ ਕਹਿਰ ਕਰ ਰਿਹਾ ਹੈ। ਕਿ ਨਾਨਕ ਪੰਡਤ ਦੀ ਸੁਣ ਕੇ ਹੱਸਿਆ। ਉਹ ਜਾਣੀ ਜਾਣ ਪਾਤਸ਼ਾਹ ਜਿਹੜੇ ਘਟ ਘਟ ਦੀ ਜਾਣਦੇ ਨੇ। ਕਿ ਨਾਨਕ ਪੰਡਤ ਦੀ ਸੁਣ ਕੇ ਹੱਸਿਆ, ਮੁੱਲਾ ਦੀ ਸੁਣ ਕੇ ਹੱਸਿਆ, ਉਹਨੂੰ ਵੀ ਰਾਜ ਦੱਸਿਆ, ਇਹਨੂੰ ਵੀ ਰਾਜ ਦੱਸਿਆ। ਕਿ ਪੰਡਤ ਦੀ ਅੱਖ ਵੀ ਖੁੱਲ ਗਈ, ਮੁੱਲਾਂ ਦੀ ਅੱਖ ਵੀ ਖੁੱਲ ਗਈ, ਇਸ ਦੀ ਵੀ ਸੁਰਤ ਭੁੱਲ ਗਈ, ਉਹਦੀ ਵੀ ਸੁਰਤ ਭੁੱਲ ਗਈ। ਪੰਡਤ ਕਿਹਾ ਏ ਵਿਸ਼ਨੂੰ, ਪੰਡਿਤ ਕਿਹਾ ਏ ਵਿਸ਼ਨੂੰ, ਮੁੱਲਾ ਕਿਹਾ ਵਲੀ ਹੈ, ਨਾ ਇਸ ਦੀ ਹੀ ਚਲੀ ਹੈ, ਨਾ ਉਸ ਦੀ ਹੀ ਚਲੀ ਹੈ, ਨਾ ਇਸ ਦੀ ਹੀ ਚਲੀ ਹੈ, ਨਾ ਉਸ ਦੀ ਹੀ ਚਲੀ ਹੈ। ਨਾਨਕ ਸਭ ਦਾ ਹੋ ਗਿਆ ਹੈ, ਨਾਨਕ ਸਭ ਦਾ ਹੋ ਗਿਆ ਹੈ, ਉਹ ਸਭ ਦਾ ਹੋ ਗਿਆ ਹੈ, ਇੱਕੋ ਲੜੀ ਦੇ ਅੰਦਰ ਸਭ ਨੂੰ ਪਿਰੋ ਗਿਆ ਹੈ, ਇੱਕੋ ਲੜੀ ਦੇ ਅੰਦਰ ਸਭ ਨੂੰ ਪਿਰੋ ਗਿਆ ਹੈ। ਆਓ ਸਾਧ ਸੰਗਤ ਜੀ, ਰਹਿਮਤ ਮੰਗੀਏ। ਕਿ ਰਹਿਮਤ ਦੇ ਨਾਲ ਝੋਲੀ ਨਾਨਕ ਮੇਰੀ ਭਰੇਗਾ, ਦੁਨੀਆ ਤੇ ਮਿਹਰ ਕੀਤੀ ਮੇਰੇ ਤੇ ਵੀ ਕਰੇਗਾ, ਮੇਰੇ ਤੇ ਵੀ ਕਰੇਗਾ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।